ਬਾਬਾ ਅਜੀਤ ਸਿੰਘ ਜੀ ਪੰਜ ਸਿੰਘ ਨਾਲ ਲੈ ਕੇ ਜਦ ਕਿਲ੍ਹੇ ਚੋਂ ਬਾਹਰ ਨਿਕਲੇ ਤੇ ਬਹੁਤ ਸਾਰੀਆਂ ਮੁਗਲ ਫੌਜਾਂ ਨੇ ਉਹਨਾਂ ਤੇ ਹਮਲਾ ਕੀਤਾ ਤੇ ਬਾਬਾ ਅਜੀਤ ਸਿੰਘ ਜੀ ਬੜੀ ਬਹਾਦਰੀ ਦੇ ਨਾਲ ਲੜਦੇ ਹੋਏ ਸੈਂਕੜੇ ਹਜ਼ਾਰਾਂ ਦੀ ਗਿਣਤੀ ਨਾਲ ਵੈਰੀਆਂ ਨੂੰ ਧਰਤ ਤੇ ਵਿਛਾਇਆ ਤੇ ਆਖਰ ਤੀਰਾਂ ਦੀ ਬੁਛਾੜ ਹੋਈ ਵੈਰੀਆਂ ਵੱਲੋਂ ਤੇ ਬਾਬਾ ਅਜੀਤ ਸਿੰਘ ਜੀ ਜੰਗ ਵਿੱਚ ਲੜਦੇ ਹੋਏ ਸ਼ਹੀਦ ਹੋ ਗਏ, ਸ਼ਹੀਦੀ ਜਾਮ ਪੀ ਗਏ। ਇੱਧਰ ਬਾਬਾ ਜੁਝਾਰ ਸਿੰਘ ਨੇ ਦੇਖਿਆ ਕਿ ਵੱਡਾ ਵੀਰ ਸ਼ਹੀਦ ਹੋ ਗਿਆ ਹੈ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਤੋਂ ਆਗਿਆ ਮੰਗੀ ਕਿ ਪਿਤਾ ਜੀ, ਮੈਂ ਵੀ ਜੰਗ ਦੇ ਵਿੱਚ ਜੂਝਣਾ ਚਾਹੁੰਦਾ ਹਾਂ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਬੜੀ ਖੁਸ਼ੀ ਦੇ ਨਾਲ ਥਾਪੜਾ ਦਿੱਤਾ ਔਰ ਸੀਨੇ ਦੇ ਨਾਲ ਲਾਇਆ ਤੇ ਪੰਜ ਸਿੰਘ ਦੇ ਕੇ ਨਾਲ ਸ਼ਸਤਰ ਬਰਤਰ ਦੇ ਕੇ, ਸ਼ਸਤਰ ਦੇ ਕੇ ਪੰਜਾਂ ਸਿੰਘਾਂ ਨੂੰ ਨਾਲ ਭੇਜਿਆ। ਤੇ ਬਾਬਾ ਅਜੀਤ ਸਿੰਘ ਜੀ ਦੀ ਤਰ੍ਹਾਂ ਬਾਬਾ ਜੁਝਾਰ ਸਿੰਘ ਵੀ ਜੰਗ ਦੇ ਵਿੱਚ ਲੜਦੇ ਹੋਏ ਸ਼ਹੀਦ ਹੋ ਗਏ। ਲੱਖਾਂ ਵੈਰੀਆਂ ਨੂੰ ਧਰਤ ਤੇ ਵਿਛਾਇਆ ਸਿੰਘਾਂ ਸੂਰਮਿਆਂ ਨੇ, ਕਿਉਂਕਿ 10 ਲੱਖ ਤੋਂ ਵੀ ਉੱਪਰ ਗਿਣਤੀ ਚਾਰ ਚੁਫੇਰੇ ਗੜ੍ਹੀ ਚਮਕੌਰ ਦੀ ਦੇ ਘੇਰਾ ਪਾ ਕੇ ਦੁਸ਼ਮਣ ਫੌਜ ਬੈਠੀ ਸੀ। ਆਖਿਰ ਲੜਦਿਆਂ ਲੜਦਿਆਂ ਬਾਬਾ ਜੁਝਾਰ ਸਿੰਘ ਵੀ ਸ਼ਹੀਦ ਹੋ ਗਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਬਾ ਅਜੀਤ ਸਿੰਘ ਜਦੋਂ ਸ਼ਹੀਦ ਹੋਏ ਤੇ ਜੈਕਾਰਾ ਛੱਡਿਆ। ਜਦ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ, ਉਸ ਵੇਲੇ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਗੱਜ ਕੇ ਜੈਕਾਰਾ ਛੱਡਿਆ ਔਰ ਸਿੰਘਾਂ ਨੇ ਜੈਕਾਰੇ ਛੱਡੇ। ਕੋਈ ਭੋਰਾ ਵੀ ਗਿਲਾ ਨਹੀਂ ਕੀਤਾ ਕਿ ਮੇਰਾ ਪੁੱਤਰ ਸ਼ਹੀਦ ਹੋ ਗਏ ਨੇ। ਨਹੀਂ, ਬੜੇ ਚਾਵਾਂ ਦੇ ਨਾਲ ਜਿਵੇਂ ਜੰਗ ਦੇ ਵਿੱਚ ਤੋਰਿਆ, ਉਸੇ ਤਰ੍ਹਾਂ ਹੀ ਸਤਿਗੁਰੂ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਕਿ ਵਾਹਿਗੁਰੂ, ਤੁਸਾਂ ਨੇ ਆਪਣੀ ਸਹੀ ਸਲਾਮਤ ਅਮਾਨਤ ਜੋ ਸਾਨੂੰ ਦਿੱਤੀ ਸੀ, ਸੋ ਵਾਪਸ ਲੈ ਲਈ। ਇਸ ਤਰ੍ਹਾਂ ਗੁਰੂ ਪਿਆਰਿਓ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਬਹੁਤ ਸਾਰੇ ਜਾਨਾਂ ਤੋਂ ਪਿਆਰੇ ਗੁਰੂ ਸਾਹਿਬ ਜੀ ਦੇ ਸਿੰਘ ਲੜਦੇ ਹੋਏ ਸ਼ਹੀਦ ਹੋ ਗਏ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਫੈਸਲਾ ਕੀਤਾ ਕਿ ਅੱਜ ਖੁਦ ਜਾ ਕੇ ਮੈਂ ਮੈਦਾਨੇ ਜੰਗ ਦੇ ਵਿੱਚ ਜੂਝਾਂਗਾ। ਜਦ ਸਿੰਘਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਸਾਰੇ ਸਿੰਘ ਜਿਤਨੇ ਇਕੱਠੇ ਰਹਿ ਗਏ ਸਨ, ਇਕੱਠੇ ਹੋ ਕੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਣ ਕੇ ਬੇਨਤੀ ਕੀਤੀ, ਮਹਾਰਾਜ ਤੁਸੀਂ ਜੰਗ ਨੂੰ ਨਹੀਂ ਜਾ ਸਕਦੇ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕਿਉਂ? ਕਹਿਣ ਲੱਗੇ ਕਿ ਤੁਸਾਂ ਨੇ ਖਾਲਸਾ ਪੰਥ ਸਾਜਿਆ ਹੈ ਤੇ ਖਾਲਸੇ ਨੂੰ ਤੁਸੀਂ ਕੀ ਰੁਤਬਾ ਦਿੱਤਾ ਹੈ? ਤਾਂ ਗੁਰੂ ਸਾਹਿਬ ਜੀ ਕਹਿੰਦੇ ਭਾਈ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਕਿ ਖਾਲਸਾ ਤੁਸੀਂ ਮੇਰੇ ਪੁੱਤਰ ਹੋ, ਖਾਲਸੇ ਦਾ ਹੀ ਅੱਜ ਤੋਂ ਅੱਗੇ ਹੁਕਮ ਚੱਲੇਗਾ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੱਦੀ ਤੇ ਬਿਰਾਜਮਾਨ ਹੋਣਗੇ ਤੇ ਖਾਲਸੇ ਦਾ ਹੁਕਮ ਚੱਲਿਆ ਕਰੇਗਾ। ਸ਼ਬਦ ਦਾ ਪਰਚਾ ਤੇ ਖਾਲਸੇ ਦਾ ਹੁਕਮ ਸੰਸਾਰ ਦੇ ਵਿੱਚ ਚੱਲਿਆ ਕਰੇਗਾ। ਫਿਰ ਪੰਜ ਸਿੰਘ ਕਹਿਣ ਲੱਗੇ, ਮਹਾਰਾਜ ਸਾਡੇ ਪੰਜਾਂ ਸਿੰਘਾਂ ਦਾ ਹੁਕਮ ਹੈ ਖਾਲਸੇ ਦਾ ਕਿ ਤੁਸੀਂ ਇਹ ਗੜ੍ਹੀ ਚਮਕੌਰ ਦੀ ਛੱਡ ਕੇ ਅੱਗੇ ਚਲੇ ਜਾਵੋ, ਕਿਉਂਕਿ ਦੁਸ਼ਮਣ ਫੌਜ ਬਹੁਤ ਜ਼ਿਆਦਾ ਹੈ ਤੇ ਤੁਸੀਂ ਇੱਥੇ ਜੰਗ ਨਾ ਕਰੋ ਤੇ ਤੁਸੀਂ ਅੱਗੇ ਚਲੇ ਜਾਵੋ। ਅਸੀਂ ਜਿਤਨੇ ਸਿੰਘ ਹਾਂ ਸ਼ਹੀਦ ਹੋ ਜਾਵਾਂਗੇ, ਕੋਈ ਗੱਲ ਨਹੀਂ, ਤੁਸੀਂ ਅੱਗੇ ਜਾ ਕੇ ਹੋਰ ਖਾਲਸਾ ਪੰਥ ਤਿਆਰ ਕਰੋਗੇ ਤੇ ਇਸ ਵਾਸਤੇ ਤੁਸੀਂ ਜੰਗ ਦੇ ਵਿੱਚ ਨਹੀਂ ਜਾ ਸਕਦੇ, ਖਾਲਸੇ ਦਾ ਹੁਕਮ ਹੈ, ਤੁਸੀਂ ਨਹੀਂ ਜਾਣਾ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਭਾਈ ਖਾਲਸੇ ਦਾ ਹੁਕਮ ਅਸੀਂ ਮੋੜ ਨਹੀਂ ਸਕਦੇ, ਪਰ ਸਾਡਾ ਜੀਅ ਕਰਦਾ ਸੀ ਕਿ ਮੈਦਾਨੇ ਜੰਗ ਦੇ ਵਿੱਚ ਜੂਝ ਕੇ ਸ਼ਹੀਦ ਹੋ ਜਾਈਏ, ਪਰ ਖਾਲਸੇ ਦਾ ਹੁਕਮ ਨਹੀਂ ਮੋੜ ਸਕਦੇ। ਉਸ ਵੇਲੇ ਆਪਣਾ ਕਲਗੀ ਤੋੜਾ ਭਾਈ ਸੰਗਤ ਸਿੰਘ ਦੇ ਸੀਸ ਤੇ ਸਜਾਇਆ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੱਚੀ ਗੜ੍ਹੀ ਚਮਕੌਰ ਦੀ ਵਿੱਚੋਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ, ਇਸ ਤਰ੍ਹਾਂ ਪੰਜ ਸਿੰਘਾਂ ਨੂੰ ਨਾਲ ਲੈ ਕੇ ਕੱਚੀ ਗੜ੍ਹੀ ਚਮਕੌਰ ਦੀ ਵਿੱਚੋਂ ਤੁਰਨ ਲੱਗੇ ਨੇ ਤੇ ਇਹਨਾਂ ਸਿੰਘਾਂ ਨੂੰ ਸਮਝਾ ਦਿੱਤਾ, ਭਾਈ ਆਪਾਂ ਜੰਗ ਦੇ ਮੈਦਾਨ ਵਿੱਚ ਲੜਦੇ ਹੋਏ ਅੱਗੇ ਨਿਕਲਣਾ ਹੈ ਤੇ ਤਾਰੇ ਦੀ ਸੇਧ ਤੁਰੇ ਆਇਓ, ਇਸ ਪਾਸੇ ਨੂੰ ਅਸੀਂ ਜਾਵਾਂਗੇ, ਜੇ ਕੋਈ ਅੱਗੇ ਪਿੱਛੇ ਸਿੰਘ ਹੋ ਗਿਆ ਤੇ ਤੁਸੀਂ ਭਾਈ ਉਸੇ ਰਸਤੇ ਤੁਰੇ ਆਉਣਾ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਹੱਥਾਂ ਦੇ ਨਾਲ ਜ਼ੋਰ ਨਾਲ ਤਾੜੀ ਮਾਰੀ ਤੇ ਕਿਲ੍ਹੇ ਵਿੱਚੋਂ ਆਪਣੇ ਚਰਨ ਬਾਹਰ ਪਾਏ ਤੇ ਅੱਗੋਂ ਵੈਰੀਆਂ ਦੇ ਦਲ ਧਾਹ ਕੇ ਪੈ ਗਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੰਗ ਦੇ ਵਿੱਚ ਜੂਝਦੇ ਹੋਏ ਲੱਖਾਂ ਵੈਰੀਆਂ ਦੇ ਵਿੱਚੋਂ ਸਫਾਂ ਨੂੰ ਚੀਰਦੇ ਹੋਏ ਅੱਗੇ ਨਿਕਲ ਗਏ। ਇਸੇ ਤਰ੍ਹਾਂ ਜੋ ਪਿਆਰੇ ਸਨ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਇਹ ਵੀ ਇਸੇ ਤਰ੍ਹਾਂ ਵੈਰੀਆਂ ਦੀਆਂ ਸਫਾਂ ਚੀਰਦੇ ਹੋਏ ਅੱਗੇ ਨਿਕਲ ਗਏ। ਪਰ ਅੱਗੇ ਜਾ ਕੇ ਅਲੱਗ-ਅਲੱਗ ਹੋ ਕੇ ਇੱਕ ਰਸਤੇ ਨਹੀਂ ਰਹਿ ਗਏ। ਸੋ ਇੱਧਰ ਦਿਨ ਚੜ੍ਹਿਆ ਹੈ, ਬਹੁਤ ਸਾਰੀਆਂ ਮੁਗਲ ਫੌਜਾਂ ਨੇ ਵੇਖਿਆ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਾਂ ਅਜੇ ਵੀ ਕਿਲ੍ਹੇ ਦੇ ਵਿੱਚ ਹਨ, ਕਿਉਂਕਿ ਭਾਈ ਸੰਗਤ ਸਿੰਘ ਦਾ ਚਿਹਰਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਬਿਲਕੁਲ ਮਿਲਦਾ ਜੁਲਦਾ ਸੀ ਤੇ ਕਲਗੀ ਤੋੜਾ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਸਜਾ ਦਿੱਤਾ। ਬਹੁਤ ਸਾਰੀਆਂ ਮੁਗਲ ਫੌਜਾਂ ਕਿਲ੍ਹੇ ਨੂੰ ਢਾਹ ਕੇ ਪੈ ਗਈਆਂ, 4-5 ਸਿੰਘ ਨਾਲ ਰਹਿ ਗਏ ਸਨ ਭਾਈ ਸੰਗਤ ਸਿੰਘ ਦੇ, ਤੇ ਲੜਦੇ ਹੋਏ ਸਿੰਘ ਸੂਰਮੇ ਸ਼ਹੀਦੀਆਂ ਪਾ ਗਏ। ਭਾਈ ਸੰਗਤ ਸਿੰਘ ਜੀ ਅੱਜ ਦੇ ਦਿਨ ਸ਼ਹੀਦ ਹੋ ਗਏ। ਉਹਨਾਂ ਦਾ ਸੀਸ ਕੱਟ ਕੇ ਸੂਬੇਦਾਰ ਸਰਹੰਦ ਵਜ਼ੀਰ ਖਾਂ ਦੇ ਕੋਲ ਫੌਜਾਂ ਲੈ ਗਈਆਂ ਕਿ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਸ਼ਹੀਦ ਕਰ ਦਿੱਤਾ ਹੈ। ਪਰ ਜਦ ਉਸ ਦੀ ਜਾਂਚ ਪੜਤਾਲ ਹੋਈ, ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਸੀਸ ਨਹੀਂ, ਇਹ ਤਾਂ ਭਾਈ ਸੰਗਤ ਸਿੰਘ ਦਾ ਸੀਸ ਹੈ। ਤੇ ਇਸ ਤਰ੍ਹਾਂ ਅਨੇਕਾਂ ਫੌਜਾਂ ਫਿਰ ਗੁਰੂ ਸਾਹਿਬ ਜੀ ਦੀ ਭਾਲ ਦੇ ਵਿੱਚ ਅੱਗੇ ਤੁਰੀਆਂ, ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਦੀ ਗੜ੍ਹੀ ਛੱਡ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਪਹੁੰਚੇ ਹਨ। ਉੱਥੇ ਰਾਤ ਵਿਸਰਾਮ ਕੀਤਾ, ਟਿੰਡ ਦਾ ਸਹਾਰਾ ਲਾਇਆ, ਜਿਵੇਂ ਆਪ ਜੀ ਨੇ ਸ਼ਬਦ ਸਰਵਣ ਕੀਤਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼ਬਦ ਨੂੰ ਉਚਾਰਨ ਕੀਤਾ ਤੇ ਅਕਾਲ ਪੁਰਖ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਕਿ ਤੇਰਾ ਸ਼ੁਕਰ ਹੈ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਹੇ ਮਿੱਤਰ ਪਿਆਰੇ ਯਾਰ, ਜੇ ਤੂੰ ਮੇਰੇ ਸਾਥ ਹੈ ਨਾ ਤੇ ਮੈਂ ਐਸ ਸੱਥਰ ਤੇ ਭਾਵ ਕੇ ਘਾਹ ਫੂਸ ਦੇ ਉੱਤੇ ਪਿਆ ਹੋਇਆ, ਇਹ ਮੇਰੇ ਵਾਸਤੇ ਮਖਮਲੀ ਸੇਜ ਹੈ। ਤੇ ਪਰ ਜਿਹੜਾ ਨਗਰਾਂ ਦੇ ਵਿੱਚ ਰਹਿਣਾ, ਪਰਮਾਤਮਾ ਦੀ ਯਾਦ ਨਹੀਂ, ਉਸ ਦੇ ਨਾਲ ਜੁੜਨਾ ਨਹੀਂ, ਉਹ ਭੱਠ ਰਹਿਣਾ, ਉਹ ਤਾਂ ਸੁਆਹ ਛਾਰ ਦੇ ਬਰਾਬਰ ਹੈ। ਉਹ ਕੋਈ ਨਗਰ ਨਹੀਂ, ਉਜਾੜ ਦੇ ਸਮਾਨ ਹੈ, ਜਿੱਥੇ ਪਰਮਾਤਮਾ ਨੂੰ ਚੇਤੇ ਨਹੀਂ ਕੀਤਾ ਜਾਂਦਾ। ਹੇ ਵਾਹਿਗੁਰੂ, ਤੂੰ ਮੈਨੂੰ ਚੇਤੇ ਹੈ, ਤੇਰਾ ਧੰਨਵਾਦ ਹੈ ਅਕਾਲ ਪੁਰਖ ਦਾ। ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਨੇ ਧੰਨਵਾਦ ਕੀਤਾ। ਔਰ ਭਾਈ ਧਰਮ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਮਾਨ ਸਿੰਘ ਜੀ ਇੱਥੇ ਮਾਛੀਵਾੜੇ ਦੇ ਜੰਗਲ ਵਿੱਚ ਗੁਲਾਬੇ ਦੇ ਬਾਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ ਤੇ ਗੁਲਾਬਾ ਮਸੰਦ ਜੋ ਉਸ ਵੇਲੇ ਦਾ ਸੀ, ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਘਰ ਲੈ ਗਿਆ। ਸੋ ਗੁਰੂ ਪਿਆਰਿਓ, ਇਤਿਹਾਸ ਬੜਾ ਲੰਮਾ ਹੈ, ਅੱਗੇ ਵੀ ਇਸੇ ਤਰ੍ਹਾਂ ਬਹੁਤ ਲੰਮਾ ਇਤਿਹਾਸ ਹੈ ਜੋ ਇਹ ਪੋਹ ਦੇ ਮਹੀਨੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਕਿਵੇਂ ਕਿਲ੍ਹਾ ਛੱਡਿਆ, ਕਿਸ ਤਰ੍ਹਾਂ ਸਿੰਘ ਸੂਰਮੇ ਸ਼ਹੀਦ ਹੋਏ, ਇਹ ਅੱਗੇ ਦਾ ਇਤਿਹਾਸ ਆਪ ਸਰਬੱਤ ਸੰਗਤਾਂ ਫਿਰ ਸਰਵਣ ਕਰੋਗੇ। ਇੱਥੇ ਸਮਾਪਤੀ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।